ਸਾਧ ਸੰਗਤ ਜੀ, ਇਹ sakhi ਉਸ ਸਮੇਂ ਦੀ ਹੈ ਜਦੋਂ ਇੱਕ ਚੋਰ ਗੁਰੂ ਨਾਨਕ ਦੇਵ ਜੀ ਦੇ ਇੱਕ ਸਿੱਖ ਦੇ ਘਰ ਚੋਰੀ ਕਰਨ ਜਾਂਦਾ ਹੈ ਤੇ ਚੋਰੀ ਕਰਨ ਤੋਂ ਬਾਅਦ ਉਹ ਅੰਨ੍ਹਾ ਹੋ ਜਾਂਦਾ ਹੈ। ਤੇ ਇਹ sakhi ਤੁਸੀਂ ਪੂਰੀ ਧਿਆਨ ਨਾਲ ਸੁਣੋ ਜੀ। ਮੁੱਲਾ ਕੀੜ ਲਾਹੌਰ ਦਾ ਸ਼ਾਹੂਕਾਰ ਤੇ ਸੁਦਾਗਰ ਸੀ। ਸਮੇਂ ਦੇ ਚੱਕਰ ਨੇ ਇਸ ਦੀ ਬੁੱਧੀ ਨੂੰ ਭ੍ਰਿਸ਼ਟ ਕਰ ਦਿੱਤਾ। ਉਹ ਮਾੜੇ ਕਰਮ ਕਰਨ ਲੱਗਾ। ਸਭ ਤੋਂ ਮਾੜਾ ਕਰਮ ਜੂਆ ਖੇਡਣਾ ਸੀ। ਜੁਆਰੀਆਂ ਦੀ ਟੋਲੀਆਂ ਨਾਲ ਉੱਠਣ ਬੈਠਣ ਹੋ ਗਿਆ। ਜੂਆ ਖੇਡਦਿਆਂ ਹੋਇਆਂ ਜਿੱਤ ਨਾਲ ਹਾਰ ਜ਼ਰੂਰੀ ਹੁੰਦੀ ਹੈ। ਜਿਵੇਂ ਯੁਧਿਸ਼ਠਰ ਨੇ ਜੂਏ ਵਿੱਚ ਸਭ ਕੁਝ ਹਾਰ ਦਿੱਤਾ ਸੀ, ਤਿਵੇਂ ਮੁੱਲਾ ਕੀੜ ਵੀ ਸਾਰੇ ਧਨ ਪਦਾਰਥ ਨੂੰ ਹਾਰ ਕੇ ਕੰਗਾਲ ਹੋ ਗਿਆ। ਘਰ ਦਾ ਮਕਾਨ ਤੇ ਘਰ ਦੇ ਭਾਂਡੇ ਰਹਿ ਗਏ। ਜੂਏ ਵਿੱਚ ਸਭ ਕੁਝ ਹਾਰ ਕੇ ਘਰ ਲੰਮਾ ਆ ਪਿਆ। ਮੁੱਲੇ ਕੀੜ ਦੀ ਇਸਤਰੀ ਬਹੁਤ ਨੇਕ ਸੀ। ਉਸਨੇ ਮੁੱਲੇ ਨੂੰ ਜੂਆ ਖੇਡਣ ਤੋਂ ਬਹੁਤ ਰੋਕਿਆ ਸੀ। ਕਈ ਵਾਰ ਲੜੀ ਤੇ ਭੁੱਖੀ ਰਹੀ, ਪਰ ਮੁੱਲਾ ਨਾ ਮੰਨਿਆ। ਜਦੋਂ ਮੁੱਲਾ ਸਭ ਕੁਝ ਹਾਰ ਗਿਆ ਤੇ ਉਸਦੀ ਇਸਤਰੀ ਬੱਚੇ ਭੁੱਖੇ ਮਰਨ ਲੱਗੇ ਤਾਂ ਉਹ ਵਿਚਾਰੀ ਰੋਣ ਲੱਗੀ। ਮੁੱਲੇ ਦੇ ਗੁਆਂਢ ਇੱਕ ਐਸਾ ਨੇਕ ਪਰਿਵਾਰ ਰਹਿੰਦਾ ਸੀ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਸਾਇਆ ਹੋਇਆ ਸੀ। ਗੁਰੂ ਜੀ ਦੇ ਦਰਸ਼ਨਾਂ ਲਈ ਕਰਤਾਰਪੁਰ ਪਹੁੰਚਦਾ ਸੀ। ਉਸ ਪਰਿਵਾਰ ਦੀ ਇੱਕ ਇਸਤਰੀ ਮੁੱਲੇ ਕੀੜ ਦੇ ਘਰ ਆਈ। ਮੁੱਲੇ ਕੀੜ ਦੀ ਇਸਤਰੀ ਨੂੰ ਰੋਂਦਿਆਂ ਵੇਖ ਕੇ ਉਸ ਨੂੰ ਬਹੁਤ ਤਰਸ ਆਇਆ। ਹਮਦਰਦੀ ਨਾਲ ਉਸਨੇ ਮੁੱਲੇ ਕੀੜ ਦੀ ਪਤਨੀ ਨੂੰ ਇਹ ਸਲਾਹ ਦਿੱਤੀ ਕਿ ਭੈਣ, ਰੋਣ ਦਾ ਕੁਝ ਲਾਭ ਨਹੀਂ, ਰੋਣ ਨਾਲ ਸਰੀਰ ਦਾ ਸੱਤਿਆਨਾਸ਼ ਕਰਨਾ ਹੈ। ਹੌਸਲਾ ਕਰ, ਮੁੱਲੇ ਕੀੜ ਨੂੰ ਨਾਲ ਲੈ ਕੇ ਕਰਤਾਰਪੁਰ ਪਹੁੰਚੋ। ਉੱਥੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਮੱਥਾ ਟੇਕੋ। ਗੁਰੂ ਜੀ ਬਰਕਤਾਂ ਵਾਲੇ ਹਨ। ਉਹਨਾਂ ਦੇ ਦਰਸ਼ਨ ਕਰਕੇ ਪਾਪੀ ਤੇ ਮਨਮਤੀਏ ਬਖਸ਼ੇ ਜਾਂਦੇ ਹਨ। ਉਹ ਦਾਤੇ ਨੇ, ਉਹਨਾਂ ਦੀ ਮਿਹਰਾਂ ਨੇ ਕਈਆਂ ਦੇ ਬੇੜੇ ਪਾਰ ਕਰ ਦਿੱਤੇ ਹਨ। ਸਵੇਰੇ ਅਸਾਂ ਕਰਤਾਰਪੁਰ ਜਾਣਾ ਹੈ, ਤੁਸੀਂ ਦੋਵੇਂ ਜੀ ਜ਼ਰੂਰ ਸਾਡੇ ਨਾਲ ਚੱਲੋ। ਮੁੱਲੇ ਕੀੜ ਦੀ ਇਸਤਰੀ ਨੂੰ ਇਹ ਸਲਾਹ ਬਹੁਤ ਚੰਗੀ ਲੱਗੀ। ਕਹਿੰਦੇ ਨੇ, ਡੁੱਬਦਾ ਹੋਇਆ ਆਦਮੀ ਜਾਨ ਬਚਾਉਣ ਵਾਸਤੇ ਇੱਧਰ ਉੱਧਰ ਹੱਥ ਮਾਰਦਾ ਹੈ ਕਿ ਕਿਵੇਂ ਉਸ ਨੂੰ ਕੋਈ ਆਸਰਾ ਮਿਲ ਜਾਵੇ। ਮੁੱਲੇ ਕੀੜ ਦੀ ਪਤਨੀ ਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਤਾਂ ਪਹਿਲਾਂ ਸੁਣਿਆ ਹੋਇਆ ਸੀ, ਪਰ ਮੁੱਲਾ ਉਸਦੇ ਆਖੇ ਨਹੀਂ ਸੀ ਲੱਗਦਾ। ਭੈੜਾ ਜਿਹਾ ਮੂੰਹ ਬਣਾਈ ਰਾਤ ਨੂੰ ਮੁੱਲਾ ਕੀੜ ਘਰ ਆਇਆ। ਸਾਰੇ ਦਿਨ ਦਾ ਢਿੱਡੋਂ ਭੁੱਖਾ ਸੀ। ਉਸ ਦੀਆਂ ਆਂਦਰਾਂ ਉਹਦੀਆਂ ਮੂਰਖਤਾ ਉੱਤੇ ਰੋ ਰਹੀਆਂ ਸਨ।
ਉਸ ਦੀ ਮੰਦਭਾਗਣ ਘਰ ਵਾਲੀ ਨੇ ਸੁੱਕੀਆਂ ਰੋਟੀਆਂ ਉਹਦੇ ਅੱਗੇ ਰੱਖੀਆਂ। ਜਦੋਂ ਉਹ ਉਹਨਾਂ ਨੂੰ ਖਾ ਚੁੱਕਿਆ ਤਾਂ ਉਸ ਦੀ ਵਹੁਟੀ ਨੇ ਗੱਲ ਛੇੜੀ, ਮੈਂ ਕਿਹਾ ਜੀ, ਇਸ ਤਰ੍ਹਾਂ ਵਿਹਲੇ ਫਿਰਿਆਂ ਤਾਂ ਝੱਟ ਨਹੀਂ ਲੰਘਣਾ, ਜਾਂ ਚੰਦਰੇ ਜੂਏ ਵਿੱਚੋਂ ਤੁਸਾਂ ਨੂੰ ਜਿੱਤ ਹੋਣੀ ਹੈ। ਜੂਆ ਮਹਾਪਾਪ ਹੈ, ਤਬਾਹੀ ਦਾ ਮੂਲ ਹੈ। ਇਸੇ ਜੂਏ ਨੇ ਪੰਜਵਾਂ ਪਾਂਡਵਾਂ ਨੂੰ ਬਨਵਾਸ ਭੇਜਿਆ, ਦ੍ਰੋਪਦੀ ਦੀ ਨਰਾਦਰੀ ਕਰਵਾਈ। ਜੂਏ ਤੋਂ ਕਦੀ ਕਿਸੇ ਕੁਝ ਨਹੀਂ ਖੱਟਿਆ। ਕੋਡੀ ਕੋਡੀ ਦੇ ਆਦਮੀ ਬਾਹਰ ਗਿਆਂ ਮੈਨੂੰ ਟਿੱਚਰਾਂ ਕਰਦੇ ਨੇ। ਕੱਲ੍ਹ ਜਿਹੜੇ ਚਾਚੀ ਜੀ, ਮਾਤਾ ਜੀ ਆਖ ਕੇ ਬੁਲਾਉਂਦੇ ਸੀ, ਅੱਜ ਭਾਬੀ ਆਖ ਰਹੇ ਨੇ। ਇਸ ਚੰਦਰੇ ਕਾਰੇ ਨਾਲੋਂ ਮਰਨ ਚੰਗਾ ਹੈ। ਮੁੱਲੇ ਕੀੜ ਨੇ ਕਿਹਾ, ਭਾਗਾਂ ਨੇ ਹਾਰ ਦਿੱਤੀ। ਕਿਸੇ ਕੋਲੋਂ ਫੜ ਕੇ ਰੁਪਏ ਅੱਜ ਦਾਅ ਉੱਤੇ ਲਾਏ, ਪਰ ਹਾਰ ਗਿਆ। ਹਾਰ ਹੀ ਹਾਰ ਮੇਰੇ ਭਾਗਾਂ ਵਿੱਚ ਹੈ। ਅੱਜ ਜੇ ਮੈਂ ਸੋਨੇ ਨੂੰ ਹੱਥ ਲਾਵਾਂਗਾ, ਉਹ ਵੀ ਮਿੱਟੀ ਹੋ ਜਾਵੇਗਾ। ਦੱਸ ਮੈਂ ਕੀ ਕਰਾਂ? ਜੀਅ ਤਾਂ ਮੇਰਾ ਵੀ ਕਰਦਾ ਕਿਸੇ ਖੂਹ ਵਿੱਚ ਛਾਲ ਮਾਰ ਦੇਵਾਂ, ਪਰ ਫਿਰ ਇਹ ਆਸ ਆਸਰੇ ਜਿੰਦਾ ਹਾਂ ਕਿ ਕਦੀ ਤਾਂ ਖੇਡ ਪਾਸਾ ਪਰਤੇਗੀ। ਜੋਤਸ਼ੀ ਆਖਦਾ ਹੈ, ਕੱਲ੍ਹ ਦਾਅ ਜ਼ਰੂਰ ਤੇਰੇ ਹੱਕ ਵਿੱਚ ਆਵੇਗਾ। ਮੈਂ ਵੀ ਸੋਚਦਾ ਹਾਂ, ਜੂਏ ਦਾ ਘਾਟਾ ਜੂਏ ਤੋਂ ਹੀ ਪੂਰਾ ਹੋ ਸਕਦਾ ਹੈ। ਮੁੱਲੇ ਦੀ ਇਸਤਰੀ ਨੇ ਕਿਹਾ, ਕੂੜ, ਮਹਾ ਕੂੜ। ਜੂਏ ਤੋਂ ਕਦੀ ਕੋਈ ਰੱਜ ਕੇ ਰੋਟੀ ਨਹੀਂ ਖਾ ਸਕਦਾ। ਇੱਕ ਗੱਲ ਮੇਰੀ ਮੰਨੋ। ਮੁੱਲੇ ਕੀੜ ਨੇ ਕਿਹਾ, ਤੇਰੀ ਕਿਹੜੀ ਗੱਲ ਮੰਨਾਂ? ਮੁੱਲੇ ਦੀ ਇਸਤਰੀ ਨੇ ਕਿਹਾ, ਕਰਤਾਰਪੁਰ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਉਹਨਾਂ ਦੇ ਚਰਨਾਂ ਉੱਤੇ ਮੱਥਾ ਟੇਕਣ ਤੇ ਮੰਦਭਾਗੀ ਤੋਂ ਮੰਦਭਾਗੀ ਤਰ ਜਾਂਦੇ ਨੇ। ਜੋ ਦਰਸ਼ਨ ਕਰ ਆਉਂਦੇ ਹਨ, ਉਹਨਾਂ ਨੂੰ ਕਿਸੇ ਗੱਲ ਦੀ ਥੁੜ ਨਹੀਂ ਰਹਿੰਦੀ। ਸਵੇਰੇ ਰਾਮ ਦਿੱਤੀ ਨੇ ਸਣੇ ਪਰਿਵਾਰ ਜਾਣਾ ਹੈ, ਆਪਾਂ ਵੀ ਚੱਲੀਏ। ਸ਼ਾਇਦ ਗੁਰੂ ਜੀ ਮਿਹਰ ਕਰਨ ਤੇ ਭੁੱਲਾਂ ਬਖਸ਼ ਦੇਣ। ਚੰਗੇ ਦਿਨ ਆ ਜਾਣ, ਘਰੋਂ ਗਈਆਂ ਬਰਕਤਾਂ ਮੁੜ ਆਉਣ। ਜ਼ਰੂਰ ਆਖੇ ਲੱਗੋ ਤੇ ਸਵੇਰੇ ਸੰਗ ਨਾਲ ਚੱਲੋ। ਮੁੱਲਾ ਕੀੜ ਕਈ ਤਰ੍ਹਾਂ ਦੇ ਬਹਾਨੇ ਤੇ ਨਾਂਹ ਨੁੱਕਰ ਕਰਦਾ ਰਿਹਾ, ਪਰ ਉਸ ਦੀ ਪਤਨੀ ਨੇ ਰੋ ਰੋ ਕੇ ਆਖਰ ਕਰਤਾਰਪੁਰ ਚੱਲਣ ਵਾਸਤੇ ਤਿਆਰ ਕਰ ਹੀ ਲਿਆ। ਸਵੇਰੇ ਸੰਘ ਨੇ ਤੁਰਨਾ ਸੀ। ਮੁੱਲਾ ਕੀੜ ਤੇ ਉਸ ਦੀ ਪਤਨੀ ਬੱਚਿਆਂ ਸਮੇਤ ਸੰਘ ਨਾਲ ਰਲ ਤੁਰੇ। ਦੂਸਰੇ ਦਿਨ ਸੰਘ ਕਰਤਾਰਪੁਰ ਆ ਪਹੁੰਚਿਆ। ਜਿਸ ਵੇਲੇ ਸੰਘ ਕਰਤਾਰਪੁਰ ਪਹੁੰਚਿਆ, ਉਸ ਵੇਲੇ ਦੀਵਾਨ ਲੱਗਾ ਹੋਇਆ ਸੀ। ਗੁਰੂ ਜੀ ਕੀਰਤਨ ਕਰ ਰਹੇ ਸਨ। ਅਰਸ਼ੀ ਬਾਣੀ ਦਾ ਗਾਇਨ ਹੋ ਰਿਹਾ ਸੀ। ਜਦੋਂ ਮੁੱਲੇ ਕੀੜ ਤੇ ਉਸ ਦੀ ਪਤਨੀ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ, ਤਦੋਂ ਇਹ ਤੁਕ ਆਈ।
ਚੋਰ ਜਾਰ ਜੁਆਰ ਪੀੜੇ ਘਾਣੀਐ, ਨਿੰਦਕ ਲਾਇਤਬਾਰ ਮਿਲੇ ਹਵਾਣੀਐ। ਜਿਵੇਂ ਤਿੱਖਾ ਤੀਰ ਕਿਸੇ ਦੀ ਹਿੱਕ ਵਿੱਚ ਵੱਜ ਕੇ ਉਸ ਨੂੰ ਘਾਇਲ ਕਰ ਦਿੰਦਾ ਹੈ, ਤਿਵੇਂ ਇਹ ਮਹਾਂਵਾਕ ਚੋਰ ਜਾਰ ਜੁਆਰ ਪੀੜੇ ਘਾਣੀਏ ਮੁੱਲੇ ਕੀੜ ਦੇ ਸੀਨੇ ਵਿੱਚ ਖੁੱਭ ਗਿਆ। ਉਸ ਦਾ ਸਾਰਾ ਸਰੀਰ ਲਰਜ਼ ਗਿਆ। ਕੀਤੇ ਪਾਪ ਚੇਤੇ ਆ ਗਏ, ਭੈ ਭੀਤ ਹੋ ਗਿਆ। ਬਹਿਬਲ ਹੋ ਕੇ ਗੁਰੂ ਜੀ ਦੇ ਚਰਨਾਂ ਉੱਪਰ ਜਾ ਡਿੱਠਾ। ਦਾਤਾ ਜੀ, ਮੈਨੂੰ ਬਖਸ਼ ਲਵੋ, ਮੈਂ ਪਾਪੀ ਹਾਂ, ਮੈਂ ਭੁੱਲੜ। ਇਹ ਸ਼ਬਦ ਉਸਦੇ ਗਲੇ ਵਿੱਚੋਂ ਬਹੁਤ ਮੁਸ਼ਕਲ ਨਾਲ ਨਿਕਲੇ। ਉੱਚੀ ਉੱਚੀ ਰੋਣ ਲੱਗ ਗਿਆ। ਜਗਤ ਦੇ ਤਾਰਨਹਾਰੇ ਨਿਰੰਕਾਰੀ ਸ਼੍ਰੀ ਸਤਿਗੁਰੂ ਨਾਨਕ ਦੇਵ ਜੀ ਨੇ ਮਿਹਰ ਦੀ ਨਿਗਾਹ ਕਰਕੇ ਨਿਹਾਲ ਕਰ ਦਿੱਤਾ, ਪਾਪ ਤੇ ਦਲਿੱਦਰ ਦਾ ਨਾਸ਼ ਕਰ ਦਿੱਤਾ। ਦੋਹਾਂ ਜੀਆਂ ਨੂੰ ਹੁਕਮ ਕੀਤਾ ਕਿ ਸਾਧ ਸੰਗਤ ਦੀ ਸੇਵਾ ਕਰੋ। ਦੋਵੇਂ ਜੀ ਗੁਰੂ ਦੇ ਲੰਗਰ ਵਿੱਚ ਸੇਵਾ ਕਰਨ ਲੱਗ ਪਏ। ਜਿਉਂ-ਜਿਉਂ ਸੇਵਾ ਕਰਦੇ ਰਹੇ, ਤਿਉਂ-ਤਿਉਂ ਉਹਨਾਂ ਦੇ ਭਾਗ ਦਾ ਚੱਕਰ ਸਿੱਧਾ ਮੁੜਨ ਲੱਗ ਪਿਆ। ਪੂਰਾ ਇੱਕ ਮਹੀਨਾ ਗੁਰੂ ਜੀ ਦੀ ਹਜ਼ੂਰੀ ਵਿੱਚ ਸੇਵਾ ਕਰਨ ਪਿੱਛੋਂ ਗੁਰੂ ਜੀ ਕੋਲ ਆਗਿਆ ਲਈ ਲਾਹੌਰ ਨੂੰ ਮੁੜ ਆਏ। ਪੂਰੇ ਸਤਸੰਗੀ ਹੋ ਗਏ। ਹਰੀ ਕੀਰਤਨ ਸੁਣਨ ਦੇ ਪ੍ਰੇਮੀ ਬਣ ਗਏ। ਚੋਰਾਂ ਜਾਰਾਂ ਤੇ ਜਵਾਰੀਆਂ ਦਾ ਸੰਗ ਛੱਡ ਦਿੱਤਾ। ਭਗਤ ਤੇ ਨੇਕ ਪੁਰਸ਼ ਦੇ ਕੋਲ ਬੈਠ ਕੇ ਚੰਗੇ ਬਚਨ ਸੁਣਨ ਲੱਗਾ। ਥੋੜ੍ਹੀ ਜਿਹੀ ਪੂੰਜੀ ਨਾਲ ਦੁਕਾਨ ਪਾਈ। ਅਕਾਲ ਪੁਰਖ ਦੀ ਕਿਰਪਾ ਤੇ ਗੁਰੂ ਜੀ ਦੀ ਮਿਹਰ ਦੇ ਨਾਲ ਥੋੜ੍ਹੀ ਪੂੰਜੀ ਤੋਂ ਬਹੁਤ ਲਾਭ ਹੋਇਆ। ਹਜ਼ਾਰਾਂ ਰੁਪਏ ਦਾ ਵਪਾਰ ਤੁਰ ਪਿਆ। ਜਿਸ ਚੰਗੀ ਹਾਲਤ ਤੋਂ ਮੁੱਲਾ ਕੀੜ ਹੇਠਾਂ ਡਿੱਗਿਆ ਸੀ, ਉਸੇ ਚੰਗੀ ਹਾਲਤ 'ਤੇ ਮੁੜ ਪਹੁੰਚ ਗਿਆ। ਹੁਣ ਉਸ ਦੇ ਘਰ ਸਾਧੂ ਸੰਤ ਆਉਂਦੇ, ਗਰੀਬਾਂ ਨੂੰ ਅੰਨ ਤੇ ਕੱਪੜਾ ਦਿੱਤਾ ਜਾਂਦਾ। ਸਵੇਰੇ ਤੇ ਸ਼ਾਮ ਨੂੰ ਗੁਰੂ ਜੀ ਦੀ ਬਾਣੀ ਦਾ ਪਾਠ ਦੋਵੇਂ ਜੀ ਕਰਦੇ। ਮੁੱਲੇ ਦੀ ਇਸਤਰੀ ਭਾਗਾਂ ਵਾਲੀ ਇਸਤਰੀ ਸੀ। ਇੱਕ ਦਿਨ ਇੱਕ ਚੋਰ ਸਾਧੂ ਦਾ ਭੇਸ ਧਾਰ ਕੇ ਮੁੱਲੇ ਕੀੜ ਦੇ ਘਰ ਆ ਗਿਆ। ਉਸ ਵੇਲੇ ਸ਼ਾਮਾਂ ਦਾ ਵੇਲਾ ਸੀ। ਚੋਰ ਸਾਧੂ ਨੇ ਇੱਛਾ ਪ੍ਰਗਟ ਕੀਤੀ ਕਿ ਉਹ ਰਾਤ ਮੁੱਲੇ ਕੀੜ ਦੇ ਗ੍ਰਹਿ ਵਿਖੇ ਰਹਿਣਾ ਚਾਹੁੰਦਾ ਹੈ। ਮੁੱਲੇ ਕੀੜ ਨੂੰ ਸਭ ਸਾਧੂ ਰੱਬ ਦੇ ਸੱਚੇ ਤੇ ਨੇਕ ਬੰਦੇ ਪ੍ਰਤੀਤ ਹੁੰਦੇ ਸਨ। ਉਸ ਨੂੰ ਖੁਸ਼ੀ ਹੋਈ। ਉਸਨੇ ਚੋਰ ਸਾਧੂ ਨੂੰ ਆਖਿਆ, ਮਹਾਤਮਾ ਜੀ, ਜੀ ਸਦਕੇ ਰਹੋ, ਮੇਰੇ ਧੰਨ ਭਾਗ ਜੋ ਸਾਧੂ ਮੇਰੇ ਘਰ ਰਹਿਣ, ਮੇਰਾ ਘਰ ਪਵਿੱਤਰ ਹੋਵੇਗਾ, ਮੈਂ ਸੇਵਾ ਕਰਕੇ ਜਨਮ ਸਫਲ ਕਰਾਂਗਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਿਹਰ ਕਰਨਗੇ, ਉਹਨਾਂ ਦਾ ਦਇਆ ਦਾ ਹੱਥ ਮੇਰੇ ਸਿਰ ਉੱਪਰ ਹੈ। ਘਰ ਵਿੱਚ ਸਾਧੂ ਆਇਆ ਵੇਖ ਕੇ ਮੁੱਲੇ ਕੀੜ ਦੀ ਪਤਨੀ ਬਹੁਤ ਖੁਸ਼ ਹੋਈ ਤੇ ਬੜੇ ਉਤਸ਼ਾਹ ਨਾਲ ਭੋਜਨ ਤਿਆਰ ਕਰਨ ਲੱਗੀ। ਰੀਝ ਸ਼ਰਧਾ ਤੇ ਪਿਆਰ ਨਾਲ ਪ੍ਰਸ਼ਾਦ ਤਿਆਰ ਕੀਤਾ। ਚੋਰ ਸਾਧੂ ਨੂੰ ਛਕਾਇਆ ਤੇ ਮੰਜੇ ਉੱਤੇ ਬਿਸਤਰਾ ਵਿਛਾ ਕੇ ਰਾਤ ਆਰਾਮ ਕਰਨ ਵਾਸਤੇ ਬੇਨਤੀ ਕੀਤੀ। ਚੋਰ ਬਣਿਆ ਸਾਧੂ ਮੰਜੇ ਉੱਤੇ ਲੇਟ ਗਿਆ, ਪਰ ਸੁੱਤਾ ਨਹੀਂ, ਕਿਉਂਕਿ ਉਸ ਦੀ ਨੀਤ ਮਾੜੀ ਸੀ। ਉਹ ਭਗਤ ਦੇ ਘਰ ਵਿੱਚੋਂ ਚੋਰੀ ਕਰਨਾ ਚਾਹੁੰਦਾ ਸੀ। ਅੱਧੀ ਰਾਤ ਨੂੰ ਮੁੱਲਾ ਕੀੜ ਤੇ ਉਸ ਦਾ ਸਾਰਾ ਪਰਿਵਾਰ ਸੋ ਗਿਆ। ਪਰਿਵਾਰ ਨੂੰ ਸੁੱਤਿਆਂ ਵੇਖ ਕੇ ਚੋਰ ਸਾਧੂ ਉੱਠਿਆ ਤੇ ਸਮਾਨ ਵਾਲੇ ਕੋਠੇ ਦਾ ਜੰਦਰਾ ਤੋੜ ਕੇ ਅੰਦਰ ਚਲਾ ਗਿਆ। ਸੋਨੇ ਦੇ ਜੇਵਰਾਂ ਗਹਿਣਿਆਂ ਦਾ ਡੱਬਾ ਉਸ ਨੂੰ ਹੱਥ ਲੱਗ ਗਿਆ। ਉਸ ਡੱਬੇ ਨੂੰ ਕੱਛੇ ਮਾਰ ਕੇ ਰਾਤੋਂ ਰਾਤ ਨੱਸ ਜਾਣ ਦੀ ਵਿਉਂਤ ਸੋਚਣ ਲੱਗਾ। ਘਰ ਦੀ ਕੰਧ ਉੱਚੀ ਸੀ। ਬਾਹਰਲੀ ਡਿਉਢੀ ਦੇ ਦਰਵਾਜ਼ੇ ਨੂੰ ਜੰਦਰਾ ਵੱਜਾ ਹੋਇਆ ਸੀ। ਚੁੱਪਚਾਪ ਤੇ ਅਣਦੱਸੇ ਘਰੋਂ ਨਿਕਲ ਜਾਣ ਦਾ ਕੋਈ ਵਸੀਲਾ ਨਾ ਵੇਖ ਕੇ ਚੋਰ ਸਾਧੂ ਨੇ ਮੁੱਲੇ ਕੀੜ ਨੂੰ ਉਠਾਇਆ ਤੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਜਾਣ ਦਿਓ। ਮੈਂ ਇਸ ਵੇਲੇ ਜੰਗਲ ਵਿੱਚ ਜਾ ਕੇ ਪ੍ਰਭੂ ਭਗਤੀ ਕਰਨੀ ਹੈ। ਅੱਧੀ ਰਾਤ ਬੀਤ ਗਈ ਹੈ। ਮੇਰਾ ਨੇਮ ਹੈ ਕਿ ਅੱਧੀ ਰਾਤ ਦੇ ਪਿੱਛੋਂ ਮੈਂ ਕਿਸੇ ਦੇ ਘਰ ਨਹੀਂ ਰਹਿੰਦਾ। ਤਾਰਿਆਂ ਦੀ ਛਾਵੇਂ ਖੁੱਲ੍ਹੇ ਅਸਮਾਨ ਹੇਠਾਂ ਪ੍ਰਭੂ ਸਿਮਰਨ ਕਰਦਾ ਹਾਂ। ਮੇਰੇ ਗੁਰਦੇਵ ਦਾ ਇਹ ਹੁਕਮ ਹੈ। ਚੋਰ ਸਾਧੂ ਦੇ ਇਹ ਬਚਨ ਸੁਣ ਕੇ ਮੁੱਲਾ ਕੀੜ ਉਸ ਨੂੰ ਰੋਕ ਨਾ ਸਕਿਆ। ਹਾਂ, ਇਹ ਜ਼ਰੂਰ ਪ੍ਰਾਰਥਨਾ ਕੀਤੀ, ਮਹਾਤਮਾ ਜੀ, ਸਵੇਰੇ ਜ਼ਰੂਰ ਦਰਸ਼ਨ ਦੇਣੇ, ਸੁੱਕਾ ਮਿੱਸਾ ਪ੍ਰਸਾਦ ਗਰੀਬ ਦੇ ਗ੍ਰਹਿ ਵਿਖੇ ਛਕਣਾ। ਮੇਰਾ ਤਾਂ ਕੁਝ ਨਹੀਂ, ਜੋ ਕੁਝ ਹੈ ਉਹ ਮੇਰੇ ਗੁਰੂ ਜੀ ਦਾ ਹੈ ਜਾਂ ਸਾਧ ਸੰਗਤ ਦਾ ਹੈ। ਇਹ ਆਖ ਕੇ ਮੁੱਲੇ ਕੀੜ ਨੇ ਬਾਹਰਲੇ ਬੂਹੇ ਦਾ ਜੰਦਰਾ ਖੋਲ੍ਹਿਆ। ਜੰਦਰਾ ਖੋਲ੍ਹ ਕੇ ਮੁੱਲਾ ਕੀੜ ਚੋਰ ਸਾਧੂ ਨੂੰ ਪ੍ਰਣਾਮ ਕਰਨ ਲੱਗਾ ਤਾਂ ਭਾਣਾ ਮਹਾਰਾਜ ਦਾ। ਉਸ ਵੇਲੇ ਚੋਰ ਦੀ ਕੱਛ ਵਿੱਚ ਸੋਨੇ ਦੇ ਜੇਵਰਾਂ ਵਾਲਾ ਡੱਬਾ ਖਿਸਕ ਕੇ ਧਰਤੀ ਉੱਤੇ ਡਿੱਗ ਪਿਆ। ਉਸ ਦਾ ਚੋਖਾ ਖੜਕਾ ਹੋਇਆ। ਉਸ ਖੜਕੇ ਨੇ ਚੋਰ ਦੇ ਸਰੀਰ ਨੂੰ ਹਿਲਾ ਦਿੱਤਾ। ਉਸ ਦਾ ਦਿਲ ਧੜਕਣ ਲੱਗ ਪਿਆ। ਪਰ ਮੁੱਲੇ ਕੀੜ ਨੇ ਕੋਈ ਸ਼ੱਕ ਨਾ ਕੀਤਾ, ਸਗੋਂ ਡੱਬਾ ਚੁੱਕ ਕੇ ਆਪ ਚੋਰ ਨੂੰ ਫੜਾਉਂਦਿਆਂ ਹੋਇਆਂ ਆਖਿਆ, ਇਹ ਆਪ ਦੀ ਵਸਤੂ ਡਿੱਗ ਪਈ ਹੈ, ਇਸ ਨੂੰ ਸਾਂਭ ਕੇ ਰੱਖੋ, ਕਿਤੇ ਹੋਰ ਥਾਂ ਨਾ ਡਿੱਗ ਪਵੇ। ਕੰਬਦੇ ਹੱਥਾਂ ਨਾਲ ਚੋਰ ਸਾਧੂ ਨੇ ਮੁੱਲੇ ਕੀੜ ਦੇ ਹੱਥੋਂ ਡੱਬਾ ਫੜ ਲਿਆ, ਕੱਛੇ ਮਾਰ ਕੇ ਵਾਹੋ ਦਾਹੀ ਬਾਹਰ ਨਿਕਲ ਗਿਆ। ਮੁੱਲੇ ਕੀੜ ਨੇ ਦਰਵਾਜ਼ਾ ਬੰਦ ਕੀਤਾ, ਜੰਦਰਾ ਮਾਰ ਕੇ ਮੁੜ ਆਪਣੀ ਮੰਜੀ ਉੱਤੇ ਜਾ ਲੇਟਿਆ।
ਉਸ ਨੂੰ ਫੁਰਨਾ ਵੀ ਨਹੀਂ ਫੁਰਿਆ ਕਿ ਇਹ ਸਾਧੂ ਰਾਤ ਕਿੱਧਰ ਗਿਆ ਹੈ, ਉਸ ਦੇ ਘਰੋਂ ਮਾਲ ਨਾ ਲੈ ਗਿਆ ਹੋਵੇ। ਪਰ ਉੱਧਰ ਚੋਰ ਸਾਧੂ ਦਾ ਹਾਲ ਸੁਣੋ। ਉਹ ਪਿੰਡੋਂ ਬਾਹਰ ਚਲਾ ਗਿਆ। ਬਾਹਰ ਪਹੁੰਚ ਕੇ ਉਸਨੇ ਡੱਬੇ ਨੂੰ ਖੋਲ੍ਹਿਆ ਤੇ ਸੋਨੇ ਦੇ ਜੇਵਰਾਂ ਨੂੰ ਵੇਖਿਆ। ਉਹ ਜੇਵਰ ਹਜ਼ਾਰਾਂ ਰੁਪਇਆਂ ਦੇ ਸਨ। ਬਹੁਤ ਖੁਸ਼ ਹੋਇਆ। ਉਸ ਖੁਸ਼ੀ ਦੇ ਨਾਲ ਉਸ ਨੂੰ ਹੈਰਾਨੀ ਵੀ ਸੀ ਕਿ ਮੁੱਲੇ ਕੀੜ ਨੇ ਆਪਣਾ ਮਾਲ ਵੇਖ ਕੇ ਵੀ ਉਹ ਸਾਧ ਚੋਰ ਨੂੰ ਕਿਉਂ ਨਹੀਂ ਰੋਕਿਆ ਜਾਂ ਜੇਵਰਾਂ ਵਾਲਾ ਡੱਬਾ ਕਬਜ਼ੇ ਕਿਉਂ ਨਹੀਂ ਕੀਤਾ। ਮਨ ਹੀ ਮਨ ਖੁਸ਼ੀਆਂ ਕਰਦਾ ਹੋਇਆ ਚੋਰ ਸਾਧੂ ਡੱਬੇ ਨੂੰ ਬੰਦ ਕਰਕੇ ਅੱਗੇ ਤੁਰਿਆ। ਅਜੇ 10 ਕਦਮ ਨਹੀਂ ਸੀ ਤੁਰਿਆ ਕਿ ਇੱਕਦਮ ਉਸ ਦੀਆਂ ਅੱਖਾਂ ਮੀਟੀਆਂ ਗਈਆਂ। ਉਹ ਅੰਨ੍ਹਾ ਹੀ ਹੋ ਗਿਆ। ਉਸ ਨੂੰ ਆਪਣੇ ਹੱਥ ਵੀ ਦਿਸਣੋਂ ਹਟ ਗਏ। ਖਲੋ ਗਿਆ। ਪਿੱਛੇ ਮੁੜ ਕੇ ਵੇਖਿਆ ਤਾਂ ਉਸ ਨੂੰ ਸਭ ਕੁਝ ਦਿਸਿਆ। ਅੱਗੇ ਵੇਖਿਆ ਤਾਂ ਹਨੇਰਾ ਹੀ ਹਨੇਰਾ। ਉਹ ਬਹੁਤ ਪਰੇਸ਼ਾਨ ਹੋਇਆ ਤੇ ਡਰ ਗਿਆ ਕਿ ਇਹ ਕੀ ਕੌਤਕ ਹੋ ਰਿਹਾ ਹੈ। ਅੱਗੇ ਨੂੰ ਤੁਰਨ ਦਾ ਹੌਸਲਾ ਕੀਤਾ, ਅੰਨ੍ਹਾ ਰਿਹਾ। ਪੈਰ ਪੈਰ ਤੇ ਠੇਡੇ ਲੱਗਣ ਲੱਗੇ। ਉਸ ਦੀ ਆਤਮਾ ਨੇ ਉਸ ਨੂੰ ਲਾਹਨਤ ਪਾਈ, ਜੋ ਇਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਕੋਈ ਦੂਸਰਾ ਮਨੁੱਖ ਕਹਿ ਰਿਹਾ ਹੈ, ਮੂਰਖ, ਗੁਰੂ ਦੇ ਸਿੱਖ ਨੂੰ ਧੋਖਾ ਦੇ ਕੇ ਜਾ ਰਿਹਾ ਹੈ। ਇਹ ਵਸਤੂ ਉਸ ਦੀ ਨਹੀਂ, ਸਾਧ ਸੰਗਤ ਤੇ ਗੁਰੂ ਦੀ ਹੈ। ਪਿੱਛੇ ਮੁੜ ਤੇ ਉਹਦੇ ਘਰ ਜਾ ਕੇ ਮੁੜ ਆ, ਨਹੀਂ ਤੇ ਤਨ ਉੱਤੇ ਕਸ਼ਟ ਉਠਾਵੇਂਗਾ। ਨਰਕਾਂ ਦਾ ਭਾਗੀ ਨਾ ਬਣ। ਚੋਰੀ ਕਰਨਾ ਪਾਪ ਹੈ। ਮਿੱਤਰ ਤੇ ਸਾਧ ਬਣ ਕੇ ਕਿਸੇ ਨਾਲ ਧੋਖਾ ਕਰਨਾ ਅਕਿਰਤਘਣਤਾ ਹੈ। ਅੱਗੇ ਤੁਰੇਗਾ ਤਾਂ ਕੁਝ ਨਜ਼ਰ ਨਹੀਂ ਆਉਣਾ, ਜੇ ਪਿੱਛੇ ਮੁੜੇਗਾ ਤਾਂ ਸੁਜਾਕਾ ਰਹੇਗਾ। ਚੋਰ ਆਪਣੀ ਆਤਮਾ ਦੇ ਬੋਲ ਨੂੰ ਸੁਣ ਕੇ ਘਬਰਾ ਗਿਆ। ਚਾਰ ਚੁਫੇਰੇ ਮੁੜ ਕੇ ਵੇਖਿਆ, ਹੈਂ, ਕਿਸਨੇ ਇਹ ਸਿੱਖਿਆ ਦਿੱਤੀ? ਹੈਰਾਨੀ ਨਾਲ ਉਹਦੇ ਬੁੱਲ੍ਹਾਂ ਤੋਂ ਇਹ ਸਵਾਲ ਨਿਕਲਿਆ। ਉਹ ਸੱਚਮੁੱਚ ਭਗਤ ਹੈ, ਗੁਰੂ ਦਾ ਸੱਚਾ ਸਿੱਖ ਹੈ। ਪਿੱਛੇ ਹੀ ਮੁੜਨਾ ਪਵੇਗਾ। ਇਹ ਜੇਵਰ ਨਹੀਂ ਮੈਨੂੰ ਪਚ ਸਕਦੇ। ਚੋਰ ਦੀ ਆਤਮਾ ਨੂੰ ਸੱਤ ਦਾ ਗਿਆਨ ਹੋ ਗਿਆ। ਮੈਂ ਪਾਪੀ ਹਾਂ, ਮੈਂ ਭੁੱਲ ਕੀਤੀ, ਪ੍ਰਭੂ ਮੈਨੂੰ ਬਖਸ਼ੋ। ਇਹ ਆਖ ਕੇ ਪਿੱਛੇ ਨੂੰ ਮੁੜ ਪਿਆ। ਤੁਰਿਆ ਨਹੀਂ, ਸਗੋਂ ਵਾਹੋ ਦਾਹੀ ਨੱਠ ਉੱਠਿਆ। ਮੁੱਲੇ ਕੀੜ ਦੇ ਬੂਹੇ ਅੱਗੇ ਜਾ ਕੇ ਜ਼ੋਰ ਨਾਲ ਆਵਾਜ਼ ਮਾਰਨ ਲੱਗਾ, ਭਗਤ ਜੀ, ਬੂਹਾ ਖੋਲ੍ਹੋ। ਉਸ ਦਾ ਇਹ ਬਚਨ ਸੁਣ ਕੇ ਮੁੱਲਾ ਕੀੜ ਉੱਠਿਆ। ਬੂਹਾ ਖੋਲ੍ਹ ਕੇ ਡਿੱਠਾ ਤਾਂ ਉਹ ਚੋਰ ਸਾਧੂ ਸਾਹਮਣੇ ਖਲੋਤਾ ਸੀ।
ਚੋਰ ਸਾਧੂ ਨੇ ਕਾਹਲੀ ਨਾਲ ਝੁਕ ਕੇ ਮੁੱਲੇ ਕੀੜ ਦੇ ਪੈਰ ਫੜ ਲਏ। ਭੁੱਬਾਂ ਮਾਰ ਕੇ ਰੋ ਪਿਆ, ਮੈਨੂੰ ਬਖਸ਼ ਲਵੋ, ਮੈਂ ਪਾਪੀ ਹਾਂ, ਮੈਂ ਚੋਰ ਹਾਂ, ਮੈਂ ਤੇਰਾ ਜੇਵਰ ਚੋਰੀ ਕਰਕੇ ਲੈ ਗਿਆ ਸਾਂ। ਮੈਨੂੰ ਗਿਆਨ ਹੋ ਗਿਆ ਹੈ, ਮੈਂ ਚੋਰੀ ਨਹੀਂ ਕਰਾਂਗਾ, ਮੈਨੂੰ ਵੀ ਆਪਣੇ ਗੁਰੂ ਦੇ ਕੋਲ ਲੈ ਚੱਲੋ। ਮੁੱਲੇ ਕੀੜ ਨੇ ਚੋਰ ਦਾ ਸਿਰ ਚੁੱਕ ਕੇ ਉਸ ਨੂੰ ਛਾਤੀ ਨਾਲ ਲਾ ਲਿਆ। ਉਸ ਦੇ ਪਾਪ ਦੀ ਉਹਨੂੰ ਖਿਮਾ ਦਿੱਤੀ ਤੇ ਸਤਿਕਾਰ ਨਾਲ ਆਪਣੇ ਕੋਲ ਬਿਠਾ ਲਿਆ। ਉਹ ਚੋਰ ਅੱਗੇ ਤੋਂ ਚੋਰੀ ਤੇ ਠੱਗੀ ਛੱਡ ਕੇ ਗੁਰੂ ਨਾਨਕ ਦੇਵ ਜੀ ਦਾ ਸੱਚਾ ਸਿੱਖ ਬਣਿਆ ਤੇ ਉਸਨੇ ਆਪਣਾ ਜਨਮ ਸਫਲ ਕੀਤਾ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।